2022 ਦੇ ਵਿੱਚ ਇੱਕ ਪੋਸਟ ਵੀ ਪਾਈ ਸੀਗੀ ਸਿੱਧੂ ਮੂਸੇਵਾਲੇ ਦਾ, ਜਿੱਦਾਂ ਜਿੱਦਾਂ ਉਹਨੇ ਟਰੈਕਟਰ ਲਿਖਿਆ ਹੈ, ਕੋਈ ਹੈ ਕੋਈ ਹੋਰ।
ਹਾਂਜੀ, ਹੈ ਕੋਈ ਹੋਰ।
ਹੂੰ
ਉਹਨੂੰ ਕਈ ਕਹਿ ਦਿੰਦੇ ਨੇ ਜਿਹੜੇ ਇੱਕ ਏਜ ਡਿਫਰੈਂਸ ਹੈ ਸਾਡੇ ਪੁਰਾਣੇ ਉਹਦੇ ਵਾਲੇ ਕਿ ਯਾਰ ਚੱਕਵੇਂ ਗਾਣੇ ਲਿਖਦੇ ਸੀ, ਪਰ ਜਿਹੜੀਆਂ ਗੱਲਾਂ ਬਾਈ ਨੇ ਲਿਖੀਆਂ ਉਹ ਮੈਂ ਕਹਿੰਦਾ ਕਿ ਸਿਰਾ ਨੇ।
ਹੂੰ
ਆਪਾਂ ਕਲਚਰ ਵਿਰਾਸਤ ਦੀ ਗੱਲ ਕਰਦੇ ਹਾਂ, ਉਹਨਾਂ ਦੇ ਬੋਲ ਖੜਵੇਂ ਨੇ, ਪਰ ਜੇ ਤੁਸੀਂ ਵਾਕਈ ਜਨਰੇਸ਼ਨ ਨੂੰ ਕੁਝ ਸਿੱਖਣਾ, ਉਹ ਸੱਚੀਆਂ ਗੱਲਾਂ ਲਿਖੀ।
ਹੂੰ
ਇਸ ਫਿਲਮ ਦੇ ਵਿੱਚ ਵੀ ਮੈਂ ਦੋ ਵਾਰੀ ਡਾਇਲੌਗ ਯੂਜ਼ ਕੀਤਾ ਹੈ ਕੋਈ ਹੋਰ।
ਬਟ ਜਿਨ੍ਹਾਂ ਦਾ ਐਕਚੁਅਲੀ ਉਹ ਰੀਅਲ ਗਾਣਾ ਹੈ, They are so blessed ਔਰ ਉਹ ਇੰਨਾ ਸ਼ੁਕਰਾਨਾ ਕਰ ਰਹੇ ਨੇ ਆਪਣੀ ਪੰਜਾਬੀ ਇੰਡਸਟਰੀ ਦੇ ਆਰਟਿਸਟਾਂ ਦਾ, ਆਡੀਅੰਸ ਦਾ, ਜਿਨ੍ਹਾਂ ਨੇ ਉਹ ਗਾਣੇ ਨੂੰ ਟ੍ਰੈਂਡਿੰਗ 'ਚ ਲਿਆਂਦਾ।
ਹੂੰ। ਕਾਫੀ ਸਾਲ ਲੱਗ ਗਏ ਉਹਨਾਂ ਨੂੰ।
ਮੇਬੀ ਉਹਨਾਂ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਇਸ ਟਾਈਮ ਤੇ ਮੈਨੂੰ ਲੱਗਦਾ ਹੈ ਚਲੋ ਫਨੀ ਵੇ 'ਚ, ਐਂਟਰਟੇਨਮੈਂਟ ਵੇ 'ਚ ਕਿਸੇ ਦਾ ਬਹੁਤ ਵੱਡਾ ਭਲਾ ਹੋ ਗਿਆ।
ਹੂੰ ਹੂੰ।
ਅੰਦੋਲਨ ਹੋਇਆ ਸੀ, ਕੁਝ ਵੀ ਸੀ, ਉਹ ਤੋਂ ਬਾਅਦ ਜਦੋਂ ਇਲੈਕਸ਼ਨਸ ਹੋਈਆਂ ਤਾਂ ਮੈਨੂੰ ਅਪਰੋਚ ਹੋਈ ਸੀਗੀ, ਤੇ ਪਰ ਮੈਂ ਜੇ ਕਦੇ ਮੈਂਟਲੀ ਸੋਚਿਆ ਹੀ ਨਹੀਂ ਸੀਗਾ।
ਓਕੇ।
ਜੇ ਕਿਤੇ ਮੈਂ ਸੋਚਦਾ ਪੋਲੀਟੀਕਲ ਇਦਾਂ ਹੁੰਦਾ ਤਾਂ ਸ਼ਾਇਦ ਉਦੋਂ ਇਲੈਕਸ਼ਨ ਜਿੱਤ ਤਾਂ ਸਾਰੇ ਗਏ ਜੀ ਆਪ ਵਾਲੇ, ਤਾਂ ਆਪਾਂ ਵੀ ਜਿੱਤ ਜਾਣਾ ਸੀ।
ਹੂੰ ਹੂੰ। ਸੋ Rutbahh Punjab Da ਦੇਖ ਰਹੇ ਹੋ ਤੁਸੀਂ, ਮੈਂ ਮਲਕੀਤ ਸਿੰਘ ਸਵਾਗਤ ਕਰਦਾ ਤੁਹਾਡਾ ਚੈਨਲ ਦੇ ਉੱਤੇ। ਅੱਜ ਅਸੀਂ ਗੱਲ ਕਰ ਰਹੇ ਹਾਂ ਸੰਗਰਾਂਦ ਫਿਲਮ ਦੀ ਸਟਾਰ ਕਾਸਟ ਗੈਵੀ ਭਾਜੀ ਤੇ ਸ਼ਰਨ ਮੈਮ ਨਾਲ। ਸਵਾਗਤ ਹੈ ਤੁਹਾਡਾ Rutbahh Punjab channel ਤੇ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਲੱਗਦਾ ਜੀ ਪ੍ਰਮੋਸ਼ਨ ਦਾ ਮਾਹੌਲ?
ਬਹੁਤ ਵਧੀਆ ਜੀ, ਬਹੁਤ ਪੋਜ਼ਿਟਿਵ ਰਿਸਪੌਂਸ ਮਿਲ ਰਿਹਾ ਜਿਨ੍ਹਾਂ ਨੇ ਵੀ ਸਾਡੇ ਟ੍ਰੇਲਰ ਨੂੰ ਦੇਖਿਆ ਤੇ ਪਸੰਦ ਕੀਤਾ।
ਜੀ
ਸੋ ਆਪਣੀ ਅਸੀਂ ਮਿਹਨਤ ਦੇ ਵਿੱਚ ਕਾਮਯਾਬ ਹਾਂ ਜੀ, ਤੇ ਉਮੀਦ ਕਰਦੇ ਹਾਂ ਹੁਣ 22 ਤਰੀਕ ਨੂੰ ਫਿਲਮ ਰਿਲੀਜ਼ ਹੋਣੀ ਹੈ।
ਬਿਲਕੁਲ ਜੀ।
ਜਿੰਨਾ ਪਿਆਰ ਸਾਡੇ ਟ੍ਰੇਲਰ ਨੂੰ ਦਿੱਤਾ ਉਨਾ ਹੀ ਪਿਆਰ ਸਾਡੀ ਫਿਲਮ ਨੂੰ ਦੇਣ
ਮੈਮ, ਤੁਹਾਡਾ ਜਿਹੜਾ ਪਹਿਲਾਂ ਭਾਜੀ ਨਾਲ ਮੁਲਾਕਾਤ ਸੀਗੀ, ਮੀਟਿੰਗ ਸੀਗੀ, ਉਹ ਕਿੱਦਾਂ ਦੀ ਸੀਗੀ, ਕਿੱਦਾਂ?
I think ਅਸੀਂ ਔਨ ਸੈਟ ਤੇ ਹੀ ਮਿਲੇ ਹਾਂ ਔਰ ਕੈਰੈਕਟਰ ਸੀ ਸੀਰਤ ਔਰ ਸਾਹਿਬ ਦੇ, ਕੀਰਤ, ਯੈਸ।
ਜੀ
ਤੇ ਮੈਨੂੰ ਲੱਗਦਾ ਜਦੋਂ ਆਰਟਿਸਟ ਆਪਣੇ ਕੰਮ ਲਈ ਪੈਸ਼ਨੇਟ ਹੁੰਦੇ, ਵਾਈਬ ਦਾ ਆਪਣੇ ਆਪ ਹੀ ਮੈਚ ਕਰ ਜਾਂਦੀਆਂ ਨੇ ਤੇ ਬੜਾ ਪੋਜ਼ਿਟਿਵ ਰਿਸਪੌਂਸ ਵੀ ਰਿਹਾ ਔਰ ਮੈਨੂੰ ਸਿੱਖਣ ਨੂੰ ਵੀ ਮਿਲਿਆ ਔਰ ਵੈਸੇ ਵੀ ਮੈਂ ਇਹਨਾਂ ਦੇ ਗਾਣੇ ਵੀ ਸੁਣੇ ਸੀ ਪਹਿਲਾਂ।
ਜੀ। ਹੂੰ ਹੂੰ।
I am happy that I am part of this movie.
ਜੀ ਭਾਜੀ, ਸੰਗਰਾਂਦ ਕਾਫੀ ਸਿੱਖਾਂ ਦੇ ਤੇ ਪੰਜਾਬੀਆਂ ਦੇ ਦਿਲ ਨਾਲ ਜੁੜੀ ਹੋਈ, ਇੱਕ ਸ਼ਬਦ ਵੀ ਦਿਲ ਨਾਲ ਜੁੜਿਆ ਹੋਇਆ ਤੇ ਮਾਇਨੇ ਵੀ ਬਹੁਤ ਰੱਖਦੇ ਹੋ।
ਜੀ।
ਤੁਹਾਡੇ ਇਸ ਟਾਈਟਲ ਨੂੰ ਸੁਣਨ ਤੋਂ ਬਾਅਦ ਕੀ ਮਨ ਚ ਆਇਆ ਕਿ ਕਿੱਦਾਂ ਦਾ ਇਸ ਦਾ ਕਨਸੈਪਟ ਹੋਊਗਾ ਤੇ ਕੀ ਇਸ ਦੀ ਸਟੋਰੀ ਰਹੂਗੀ?
ਸਟੋਰੀ ਅਸੀਂ ਪਹਿਲਾਂ ਡਿਸਕਸ ਕਰ ਲਈ ਸੀਗੀ ਤੇ ਟਾਈਟਲ ਨਹੀਂ ਸੀ ਦਿਮਾਗ ਦੇ ਵਿੱਚ ਵੀ ਕੀ ਟਾਈਟਲ ਹੋ ਸਕਦਾ ਹੈਗਾ।
ਜੀ। ਹੂੰ
ਜਦੋਂ ਇੰਦਰ, ਉਹਨਾਂ ਰਾਈਟਰ ਡਾਇਰੈਕਟਰ ਆਪਣੀ ਫਿਲਮ ਦੇ, ਜਦੋਂ ਉਹਨਾਂ ਨੇ ਜ਼ਿਕਰ ਕੀਤਾ ਵੀ ਸੰਗਰਾਂਦ ਟਾਈਟਲ, ਉਹ ਪਹਿਲੀ ਵਾਰੀ ਜਦੋਂ ਸੰਗਰਾਂਦ ਉਹਨਾਂ ਨੇ ਸ਼ਬਦ ਲਿਆ, ਉਹ ਚੀਜ਼ ਜਿਵੇਂ ਕਹਾਣੀ ਸੀਗੀ ਸੋਚ ਕੇ ਮੇਰੇ ਲੂੰ ਕੰਡੇ ਖੜੇ ਹੋ ਗਏ, ਹਨਾ।
ਹੂੰ ਜੀ। ਹੂੰ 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 ਹੂੰ
ਮੈਂ ਇਮੀਡੀਏਟ ਫੋਨ ਲਾਇਆ, ਨਾਲ ਦੀ ਨਾਲ ਸਭ ਤੋਂ ਪਹਿਲਾਂ ਟਾਈਟਲ ਰਜਿਸਟਰ ਕਰਵਾਇਆ ਸੰਗਰਾਂਦ।
ਜੀ।
ਸੋ ਉਹ ਪਹਿਲੇ ਦਿਨ ਹੀ ਜਦੋਂ ਮੇਰੇ ਕੰਨਾਂ 'ਚ ਇਹ ਸ਼ਬਦ ਪਿਆ, ਬਹੁਤ ਪੋਜ਼ਿਟਿਵ ਸ਼ਬਦ ਸੀਗਾ ਤੇ ਬਸ ਵਾਹਿਗੁਰੂ ਜੀ ਦੀ ਮਿਹਰ ਨਾਲ ਸਭ ਤੋਂ ਬਾਅਦ ਫਿਰ ਜਿਹੜੀਆਂ ਚੀਜ਼ਾਂ ਹੁੰਦੀਆਂ ਗਈਆਂ ਉਹ ਪੋਜ਼ਿਟਿਵ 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 ਹੀ ਹੁੰਦੀਆਂ ਗਈਆਂ।
ਹੂੰ
ਸੋ ਜਦੋਂ ਤੋਂ ਸੰਗਰਾਂਦ ਟਾਈਟਲ ਸਾਡੇ ਫਿਲਮ ਦੇ ਨਾਲ ਜੁੜਿਆ, ਸਾਰਾ ਰਿਜ਼ਲਟ ਬਹੁਤ ਪੋਜ਼ਿਟਿਵ ਹੈ
ਬਿਲਕੁਲ। ਇੱਕ ਭਾਜੀ ਇੱਦਾਂ ਦਾ ਜਦੋਂ ਆਪਾਂ ਟਾਈਟਲ ਚੂਜ਼ ਕਰਦੇ ਹਾਂ ਤਾਂ ਇਹ ਕੁਛ ਰਿਸਪੌਂਸਿਬਿਲਟੀ ਹੋਈ ਨੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਕਿ ਕੁਛ ਇੱਦਾਂ ਦੀ ਚੀਜ਼ ਨਾ ਹੋਵੇ ਕਿ ਅਸੀਂ ਟਾਈਟਲ ਤਾਂ ਇਸ ਤਰੀਕੇ ਦਾ ਚੂਜ਼ ਕਰ ਲਿਆ ਕਿ ਆਡੀਅੰਸ ਦੇ ਮਨਾਂ ਨੂੰ ਠੇਸ ਨਾ ਪਹੁੰਚੇ, ਵੀ ਕੋਈ ਫਿਲਮ ਦੇ ਵਿੱਚ ਕੁਛ ਇੱਦਾਂ ਦੀ ਚੀਜ਼ ਨਾ ਦਿਖਾ ਦਈਏ ਜਾਂ ਬਾਈ ਆਪਾਂ ਨਹੀਂ ਆਪਣਾ ਮੋਟਿਵ ਹੁੰਦਾ ਉਹ ਦਿਖਾਉਣ ਦਾ, ਲੋਕਾਂ ਦੇ ਭਾਵਨਾ ਹਰਟ ਹੋ ਜਾਂਦੀ ਹੈ।
ਜੀ। ਜੀ ਜੀ, ਨਹੀਂ ਬਿਲਕੁਲ ਧਿਆਨ ਰੱਖਣਾ ਪੈਂਦਾ ਜੀ, ਪਰ ਜਿਹੜਾ ਸੰਗਰਾਂਦ ਸ਼ਬਦ ਹੈ ਨਾ ਜੀ, ਇਹ ਇੱਕ ਤਿਉਹਾਰ ਦੀ ਤਰ੍ਹਾਂ ਹੈਗਾ, ਪਹਿਲਾਂ ਇਹ ਆਪਾਂ ਨੂੰ ਸਮਝਣਾ ਪਊਗਾ।
ਹੂੰ ਹੂੰ ਹੂੰ
ਦੇਸੀ ਮਹੀਨੇ ਦਾ ਜਿਹੜਾ ਪਹਿਲਾ ਦਿਨ ਹੁੰਦਾ ਉਹਨੂੰ ਸੰਗਰਾਂਦ ਦੇ ਰੂਪ 'ਚ ਆਪਾਂ ਮਨਾਉਂਦੇ ਹਾਂ।
ਪਹਿਲਾ ਦਿਨ। ਇੱਕ ਦੋ ਦਿਨ ਪਹਿਲਾਂ ਨਿਕਲ ਕੇ ਹਟਿਆ। ਹਾਂਜੀ।
ਗੁਰੂ ਘਰ ਜਾ ਕੇ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ, ਮੱਥਾ ਟੇਕਦੇ ਹਾਂ, ਤਾਂ ਇਹਦਾ ਐਂਗਲ ਜਿਹੜਾ ਹੈਗਾ ਇੱਕ ਰਿਲੀਜੀਅਸਲੀ ਉਹਦੇ ਨਾਲ ਜੋੜਤਾ।
ਹੂੰ ਜੀ।
ਪਰ ਬਿਲਕੁਲ ਜੀ ਅਸੀਂ ਬਹੁਤ ਧਿਆਨ ਰੱਖਿਆ ਹੈਗਾ ਹਰ ਇੱਕ ਚੀਜ਼ ਦਾ।
ਹੂੰ
ਤੇ ਬਾਕੀ ਜਿਹੜਾ ਸੰਗਰਾਂਦ ਦਾ ਮਤਲਬ ਕੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ, ਗੁਰੂ ਘਰ ਤਾਂ ਆਪਾਂ ਚਲੋ ਮੱਥਾ ਟੇਕਣ ਜਾਂਦੇ ਹਾਂ, ਹੈ ਨਾ ਜੀ।
ਹੂੰ ਹੂੰ
ਸੋ ਉਹ ਕਿਸ ਮੰਤਵ ਦੇ ਲਈ ਆਪਾਂ ਮੱਥਾ ਟੇਕਣ ਜਾਂਦੇ ਹਾਂ, ਵੀ ਸਾਡਾ ਅੱਗੇ ਜੀਵਨ ਬਹੁਤ ਖੁਸ਼ੀਆਂ ਭਰਿਆ ਹੋਵੇ।
ਹੂੰ
ਸੋ ਇਹ ਫਿਲਮ ਸਾਡੀ ਰਿਸ਼ਤਿਆਂ ਦੇ ਤਾਣੇ ਬਾਣਿਆਂ ਨੂੰ ਬੁਣਦੀ ਹੋਈ ਕਹਾਣੀ ਹੈਗੀ ਆ।
ਜੀ। ਹੂੰ
ਸੋ ਉਹਦੇ ਵਿੱਚ ਵੀ ਸਾਰਾ ਕੁਝ ਪੋਜ਼ਿਟਿਵ ਹੋਵੇ, ਵਧੀਆ ਹੋਵੇ, ਇੱਕ ਨਵੀਂ ਸ਼ੁਰੂਆਤ ਹੋਵੇ, ਤਾਂ ਕਰਕੇ ਇਹਦਾ ਟਾਈਟਲ ਅਸੀਂ ਸੰਗਰਾਂਦ ਰੱਖਿਆ।
ਜੀ। ਸੰਗਰਾਂਦ। ਤੁਸੀਂ ਸ਼ੁਰੂਆਤ ਦੇ ਵਿੱਚ ਜਦੋਂ ਇਸ ਫੀਲਡ ਦੇ ਵਿੱਚ ਆਏ ਹੋ, ਪਹਿਲਾਂ ਤੋਂ ਹੀ ਐਜ਼ ਅ actor ਆਉਣਾ ਚਾਹੁੰਦੇ ਸੀ ਜਾਂ ਪਹਿਲਾਂ ਕੁਝ ਹੋਰ ਤੁਹਾਡੇ ਮਾਈਂਡ ਵਿੱਚ ਸੀਗਾ ਕਿ ਮੈਂ?
ਨਹੀਂ, ਮੈਂ ਇਸ ਫੀਲਡ ਆਉਣ ਤੋਂ ਪਹਿਲਾਂ ਮੈਂ ਪੰਜ ਛੇ ਪ੍ਰੋਫੈਸ਼ਨ ਚੇਂਜ ਕੀਤੇ ਆ। ਉਹ ਮੈਨੂੰ ਵੀ ਨਹੀਂ ਸੀ ਪਤਾ ਮੈਂ ਲਾਈਫ 'ਚ ਕਰਨਾ ਕੀ ਸੀ, ਏਮ ਕੀ ਹੈ।
ਜੀ।
ਪਰ ਜਦੋਂ ਫਸਟ ਟਾਈਮ ਮੈਂ ਇਸ ਪ੍ਰੋਫੈਸ਼ਨ ਦਾ ਕੋਈ ਕੰਮ ਕੀਤਾ ਸੀ ਤੇ ਉਦੋਂ ਮੈਂ ਸਿਰਫ ਪੈਸੇ ਕਰਕੇ ਮੈਨੂੰ ਸੀਗਾ ਕਿ ਈਜ਼ੀ ਗੈਟ ਮਨੀ ਹੈ, ਫੇਮ ਵੀ ਹੈ, ਨਾਮ ਵੀ ਹੈ, ਸੋਹਣੇ ਵੀ ਦਿਖਣਾ ਸਕਰੀਨ ਤੇ।
ਹੂੰ
ਪਰ ਫਿਰ ਜਦੋਂ ਸ਼ੁਰੂਆਤ ਕਰ ਲਈ ਸੀ ਤਾਂ ਫਿਰ 100% ਇੱਧਰ ਹੀ ਆ ਗਈ ਸੀ ਕਿ ਮੈਂ ਆਪਣਾ ਜੀਣਾ ਬਸ ਹੁਣ ਆਹੀ ਕਰਨਾ। ਮੈਨੂੰ ਵੀ ਨਹੀਂ ਸੀ ਪਤਾ, ਮੈਨੂੰ ਪਤਾ ਨਹੀਂ ਚੁਣਿਆ ਗਿਆ ਆਪਣੇ ਆਪ, ਮੈਂ ਨਹੀਂ ਤੇ ਇਸ ਪ੍ਰੋਫੈਸ਼ਨ ਬਾਰੇ ਕਦੇ ਸੋਚਿਆ ਨਹੀਂ ਸੀ।
ਹੂੰ ਜੀ।
ਯੈਸ।
ਤੇ ਭਾਈ ਮੈਂ ਤੁਹਾਡੀ ਇੰਸਟਾ ਦੇਖ ਰਿਹਾ ਸੀ ਕਿ ਤੁਸੀਂ ਕਾਫੀ ਟਾਈਮ ਪਹਿਲਾਂ ਜਦੋਂ 2022 ਦੇ ਵਿੱਚ ਇੱਕ ਪੋਸਟ ਵੀ ਪਾਈ ਸੀਗੀ ਸਿੱਧੂ ਮੂਸੇਵਾਲੇ ਦਾ, ਜਿੱਦਾਂ ਜਿੱਦਾਂ ਉਹਨੇ ਟਰੈਕਟਰ ਲਿਖਿਆ ਹੈ, ਕੋਈ ਹੈ ਕੋਈ ਹੋਰ, ਤੇ ਪੱਟ ਤੇ ਥਾਪੀ ਮਾਰਨ ਲਈ ਉਹ ਚੀਜ਼, ਤੇ ਉਹਨਾਂ ਦੇ ਪਿੰਡ ਵੀ ਜਾ ਕੇ ਆਉਣਾ, ਉਹ ਕੀ ਮਤਲਬ ਮਾਹੌਲ ਸੀਗਾ ਕਿ ਉਹ ਜਿਹੜਾ ਪਿੰਡ ਜਾ ਕੇ ਆਏ ਸੀਗੇ, ਉਹਨਾਂ ਤੋਂ ਪਹਿਲਾਂ ਦਾ ਉਹ ਕਨਸੈਪਟ ਸੀਗਾ ਮਾਈਂਡ ਵਿੱਚ ਆਇਆ ਵੀ ਆਪਾਂ ਸ਼ਰਧਾਂਜਲੀ ਤੌਰ ਦੇ ਉੱਤੇ ਸਿੱਧੂ ਮੂਸੇਵਾਲੇ ਨੂੰ ਤਾਂ ਸ਼ਰਧਾਂਜਲੀ ਦੇ ਤੌਰ ਤੇ ਆਪਾਂ ਆਹ ਪ੍ਰੋਜੈਕਟ ਲੈ ਕੇ ਆਉਂਦੇ ਹਾਂ?
ਹਾਂਜੀ, ਹੈ ਕੋਈ ਹੋਰ। ਹਾਂਜੀ ਜੀ। ਨਹੀਂ, ਐਕਚੁਅਲੀ ਹੈ ਕੋਈ ਹੋਰ, ਜਿਵੇਂ ਸਿੱਧੂ ਬਾਈ ਜੀ ਨਾਲ ਉਹ ਜਿਹੜੀ ਇੱਕ ਮਤਲਬ ਘਟਨਾ ਵਾਪਰੀ ਹੈ ਨਾ ਜੀ, ਉਹਦਾ ਇਹਦੇ ਨਾਲ ਕੋਈ ਉਹ ਨਹੀਂ ਸੀਗਾ ਸੰਬੰਧ।
ਜੀ।
ਇਹ ਪਹਿਲਾਂ ਹੀ ਚੀਜ਼ ਉਹਨਾਂ ਦੀ ਲਾਈਫ ਜਿਸ ਤਰੀਕੇ ਨਾਲ ਉਹ ਆਈਡਲ, ਮੈਂ ਉਹ ਜਿਵੇਂ ਕਹਿੰਦੇ ਹੁੰਦੇ ਨੇ ਜੀ ਆਪਾਂ ਕੋਈ ਇਨਸਾਈਕਲੋਪੀਡੀਆ, ਆਪਾਂ ਕਲਚਰ ਵਿਰਾਸਤ ਦੀ ਗੱਲ ਕਰਦੇ ਆ, ਉਹਨਾਂ ਦੇ ਬੋਲ ਖੜਵੇਂ ਨੇ, ਪਰ ਜੇ ਤੁਸੀਂ ਵਾਕਈ ਜਨਰੇਸ਼ਨ ਨੇ ਕੁਝ ਸਿੱਖਣਾ, ਉਹ ਸੱਚੀਆਂ ਗੱਲਾਂ ਲਿਖੀਆਂ।
ਹੂੰ ਹੂੰ ਹੂੰ
ਉਹ ਇਹ ਆ ਵੀ ਹਾਂ ਥੋੜ੍ਹੇ ਜਿਹੇ ਚੱਕਵੇਂ ਤੇ ਅੱਜ ਦੀ, ਕਿਉਂਕਿ ਆਇਆ ਨਾ ਵੀ ਜਿਵੇਂ ਕਹਿੰਦੇ ਵੀ ਬਹਿਰਿਆਂ ਨੂੰ ਸੁਣਾਉਣ ਦੇ ਲਈ ਧਮਾਕੇ ਕਰਨੇ ਪੈਂਦੇ ਆ, ਹੈਂ।
ਧਮਾਕੇ ਕਰਨੇ ਪੈਂਦੇ ਆ।
ਜਦੋਂ ਕੋਈ ਇਹੋ ਜਿਹੀ ਚੀਜ਼ ਠੋਸ ਤੁਹਾਡੇ ਆਉਂਦੀ ਹੈ ਤਾਂ ਉਹ ਦਿਲ ਨੂੰ ਕਿਤੇ ਲੱਗਦੀ ਹੈ। ਤੇ ਅੱਜ ਦੀ ਜਨਰੇਸ਼ਨ ਜਿਹੜੀਆਂ ਚੀਜ਼ਾਂ ਸਮਝਦੀ ਹੈ, ਜਿਹੜੀ ਭਾਸ਼ਾ ਸਮਝਦੀ ਹੈ, ਬਾਈ ਨੇ ਉਹ ਭਾਸ਼ਾ ਸਮਝਾਈ ਆ।
ਹੂੰ ਹੂੰ ਹੂੰ
ਉਹਨੂੰ ਕਈ ਕਹਿ ਦਿੰਦੇ ਨੇ ਜਿਹੜੇ ਇੱਕ ਏਜ ਡਿਫਰੈਂਸ ਹੈ ਸਾਡੇ ਪੁਰਾਣੇ ਉਹਦੇ ਵਾਲੇ ਕਿ ਯਾਰ ਚੱਕਵੇਂ ਗਾਣੇ ਲਿਖਦਾ ਸੀ, ਪਰ ਜਿਹੜੀਆਂ ਗੱਲਾਂ ਬਾਈ ਨੇ ਲਿਖੀਆਂ ਉਹ ਮੈਂ ਕਹਿੰਦਾ ਜੀ ਸਿਰਾ ਨੇ।
ਹੂੰ ਹੂੰ
ਤੁਸੀਂ ਉਹ ਗੱਲਾਂ ਅਪਣਾ ਲਓ।
ਹੂੰ ਹੂੰ
ਖਾਲੀ ਉਹ ਚੀਜ਼ਾਂ ਜਿਹਦੇ ਵਿੱਚ ਜੇ ਹੁਣ ਕਹਿੰਦੇ ਦੁਸ਼ਮਣੀ ਜਾਂ ਹਥਿਆਰਾਂ ਦੀ ਗੱਲ ਕਰਦੇ ਆ, ਉਹ ਕੀ ਹੈਗਾ, ਉਹ ਇੱਕ ਇਨਸੀਡੈਂਟ ਨੂੰ ਬਿਆਨ ਕਰਦਾ, ਉਹ ਤੁਹਾਡੀ ਲਾਈਫ ਨੂੰ ਰਿਪਰੈਜ਼ੈਂਟ ਨਹੀਂ ਕਰਦਾ।
ਹੂੰ ਹੂੰ
ਜਿਵੇਂ ਕਈ ਵਾਰੀ ਕਿਸੇ ਨੇ ਪਹਿਲਾਂ ਕਿਹਾ ਸੀ ਜੀ ਅਸੀਂ ਉਸ ਪਿੰਡ ਨੂੰ ਬਿਲੋਂਗ ਕਰਦੇ ਜਿੱਥੇ ਬੰਦਾ ਮਾਰ ਕੇ ਨਾਮ ਕਸੂਰ ਪੁੱਛਦੇ ਹਨਾ।
ਮਾਰ ਕੇ ਕਸੂਰ।
ਸੋ ਇਹ ਨਹੀਂ ਹੈਗਾ ਵੀ ਹਾਂਜੀ ਉਹ ਹਰ ਇੱਕ ਥਾਂ ਤੇ ਤੁਰੇ ਫਿਰਦੇ ਨੇ ਬੰਦਾ ਮਾਰ ਕੇ, ਵੀ ਉਹਨਾਂ ਦੀ ਉਹ ਫਿਤਰਤ ਹੈਗੀ ਆ।
ਹੂੰ
ਠੀਕ ਆ, ਥੋੜ੍ਹਾ ਜਿਹਾ ਉਹਨਾਂ ਦਾ ਜਿਹੜਾ ਇੱਕ ਪੰਜਾਬੀਆਂ ਦਾ ਹੁੰਦਾ ਤੇ ਸਾਡੇ ਉੱਧਰਲੇ ਮਲਵਈ ਜਿਹੜੇ ਇੱਕ ਸਾਡੇ ਬਠਿੰਡੇ ਵਾਲੀ ਮਾਨਸਾ ਵਾਲੀ ਉੱਧਰ ਬੈਲਟ ਹੈ, ਥੋੜ੍ਹਾ ਜਿਹਾ ਪਹਿਲਾਂ ਤੋਂ ਹੀ ਰਫਲਾ ਰੱਖਣ ਦੇ ਸ਼ੌਂਕ, ਉਹ ਉੱਦਾਂ ਦਾ ਕਲਚਰ ਸੀਗਾ ਹੈ ਨਾ।
ਹੂੰ ਹੂੰ ਜੀ।
ਖੂਨ 'ਚੋਂ ਥੋੜ੍ਹੀ ਗਰਮੀ, ਪਰ ਉਹ ਕਿਸੇ ਇੰਸੀਡੈਂਟ ਤੋਂ ਬੰਦਾ ਪ੍ਰਭਾਵਿਤ ਹੋ ਕੇ ਉਹ ਗੱਲ ਲਿਖਦਾ ਹੈ।
ਹੂੰ ਹੂੰ ਹੂੰ
ਤੇ ਪਰ ਬਾਕੀ ਜਿਹੜੀਆਂ ਹੋਰ ਗੱਲਾਂ ਬਹੁਤ ਵਧੀਆ ਉਹਨਾਂ ਨੇ ਲਿਖੀਆਂ ਹੈਗੀਆਂ ਨੇ।
ਬਿਲਕੁਲ।
ਤੇ ਬਾਕੀ ਇੱਕ ਬੰਦੇ ਨੂੰ ਮੈਂ ਤਾਂ ਇਹ ਕਹਿੰਦਾ ਜੀ, ਜਦੋਂ ਆਪਾਂ ਸਾਰੇ ਸੁਣਦੇ ਹਾਂ, ਤੁਹਾਡੀ ਸੋਚ ਸਮਝ ਆ ਵੀ ਤੁਸੀਂ ਚੰਗੀਆਂ ਚੰਗੀਆਂ ਚੀਜ਼ਾਂ ਉਹਦੇ ਵਿੱਚੋਂ ਪਿਕ ਕਰ ਲਓ।
ਹੂੰ
ਤਾਂ ਇਸ ਗੱਲ ਕਰਕੇ ਜੀ ਉਦੋਂ ਫਿਰ ਟਾਈਟਲ ਉਹਨਾਂ ਦੇ ਟਰੈਕਟਰ ਦੇ ਉੱਤੇ ਲਿਖਿਆ ਹੈ ਕੋਈ ਹੋਰ, ਮੈਨੂੰ ਜਦੋਂ ਵੀ ਵਧੀਆ ਲੱਗਦਾ ਜੀ ਮੈਂ ਉਹ ਰਜਿਸਟਰ ਕਰਵਾ ਲੈਂਦਾ।
ਜੀ।
ਸੋ ਸਭ ਤੋਂ ਪਹਿਲਾਂ ਮੈਂ ਉਹ ਟਾਈਟਲ ਰਜਿਸਟਰ ਕਰਵਾਇਆ।
ਹੂੰ
ਫਿਰ ਉਹ ਤੋਂ ਬਾਅਦ ਕਹਾਣੀ ਇੱਕ ਲਿਖੀ ਗਈ ਵੀ ਇਹਦੇ ਉੱਤੇ ਆਪਾਂ ਫਿਲਮ ਦਾ ਪਲੈਨਿੰਗ ਕੀਤੀ ਹੈ, ਪਰ ਉਹ ਘਟਨਾ ਹੋ ਗਈ।
ਜੀ। ਹੂੰ
ਫਿਰ ਉਹਦੇ ਵਿੱਚ ਕੁਛ ਇੱਕ ਇੱਦਾਂ ਇੰਸੀਡੈਂਟ ਸੀ, ਫਿਰ ਇਹ ਹੋਇਆ ਸੀ ਵੀ ਨਹੀਂ ਇਹ ਚੀਜ਼ ਨੂੰ ਆਪਾਂ, ਹਾਂਜੀ ਹਾਂਜੀ ਹਾਂਜੀ, ਉਹ ਮੇਰਾ ਪਹਿਲਾਂ ਦਾ ਹੀ ਉਹ ਹੋ ਚੁੱਕਿਆ ਸੀਗਾ ਜੀ।
ਅੱਛਾ, ਉਹ ਉਸ ਤੋਂ ਉਹਨਾਂ ਘਟਨਾ ਤੋਂ ਪਹਿਲਾਂ ਤਾਂ ਤੁਸੀਂ ਕਰਵਾ ਚੁੱਕੇ ਸੀ? ਓਕੇ ਓਕੇ। ਹੂੰ
ਉਹ ਜਦੋਂ ਘਟਨਾ ਵਾਪਰ ਗਈ, ਫਿਰ ਉਸ ਤੋਂ ਬਾਅਦ ਇਹ ਫਿਲਮ ਵੀ ਕਰਨੀ ਸੀਗੀ ਤੇ ਇੱਕ ਮੇਰੇ ਲਈ ਟੈਸਟ ਕਿ ਮੈਂ ਕਿਹੜੇ ਕਿਹੜੇ ਬੰਦੇ ਕਹਿੰਦੇ ਨੇ ਜੀ ਅਸੀਂ ਨਾਲ ਆ ਬਾਈ, ਨਾਲ ਆ।
ਹੂੰ ਹੂੰ
ਉਹ ਮੇਰੇ ਲਈ ਬਾਈ ਨੂੰ ਨਾਲੇ ਸ਼ਰਧਾਂਜਲੀ ਸੀਗੀ ਵੀ ਉਹ ਟਾਈਟਲ ਜਿਹੜਾ ਹੈਗਾ, ਇਸ ਫਿਲਮ ਦੇ ਵਿੱਚ ਵੀ ਮੈਂ ਦੋ ਵਾਰੀ ਡਾਇਲੌਗ ਯੂਜ਼ ਕੀਤਾ ਹੈ ਕੋਈ ਹੋਰ।
ਹੂੰ ਹੂੰ
ਸੋ ਕਹਿਣ ਦੀ ਗੱਲ ਨਹੀਂ ਹੁੰਦੀ, ਤੁਹਾਡੇ ਦਿਲ ਦੀ ਭਾਵਨਾ ਹੁੰਦੀ ਹੈ, ਫਿਰ ਉਹਦੇ ਜ਼ਰੀਏ ਮੈਂ ਬਾਈ ਨੂੰ ਯਾਦ ਕੀਤਾ।
ਲੋਕਾਂ ਦਾ ਤਾਂ ਭਾਜੀ ਉਹਨਾਂ ਦੇ ਪਰਿਵਾਰ ਦਾ ਵੀ ਇੱਕ ਇਹ ਚੀਜ਼ ਸਾਹਮਣੇ ਆਈ ਕਿ ਆਰਟਿਸਟ ਪਹਿਲਾਂ ਨਹੀਂ ਸੀ ਸਿੱਧੂ ਨੂੰ ਇੰਨਾ ਕਰ, ਜਿੱਦਾਂ ਕੀ ਕਹਿੰਦੇ ਹੋ ਨਾ, ਉਹਨਾਂ ਦੇ ਗਾਣੇ ਦੀ ਲਾਈਨ ਯੂਜ਼ ਕਰਨੀ, ਪਰ ਉਹ ਤੁਸੀਂ ਹੂੰ ਹੂੰ
ਉਹ ਐਕਚੁਅਲੀ ਹੁੰਦਾ ਜੀ ਕਹਿੰਦੇ ਮੇਲੇ ਮਰਨ ਤੋਂ ਬਾਅਦ ਹੀ ਲਾਉਂਦੇ ਨੇ। ਸੋ ਜਦੋਂ ਇਨਸਾਨ ਚਲਿਆ ਜਾਂਦਾ ਜੀ, ਫਿਰ ਉਸ ਬੰਦੇ ਨੂੰ ਲੋਕ ਯਾਦ ਕਰਦੇ ਹੈਗੇ ਨੇ।
ਹੂੰ ਹੂੰ
ਪਰ ਬਹੁਤ ਵਧੀਆ ਲਿਖਿਆ ਬਾਈ ਨੇ ਜਿਹੜੀਆਂ ਚੀਜ਼ਾਂ, ਇੱਕ ਆਪਣਾ ਬੜੀ ਯੰਗ ਏਜ ਦੇ ਵਿੱਚ ਲੋਕਾਂ ਦੇ ਗੱਲਾਂ ਉਹਨਾਂ ਤੇ ਬਹੁਤ ਹੈਵੀ ਹੋ ਗਈਆਂ।
ਜੀ। ਹੂੰ
ਅਜੇ ਇਹ ਤਾਂ ਸੋਚਣਾ ਚਾਹੀਦਾ ਸੀ ਵੀ ਉਹਨਾਂ ਦੀ ਏਜ ਕਿੰਨੀ ਹੈ, ਇੱਕ ਮੈਚੁਰਿਟੀ ਲੈਵਲ ਉਹ ਹੁਣ ਆਉਣ ਲੱਗੀ ਸੀ।
ਹੂੰ ਹੂੰ ਵਾਰ ਪੰਜਾਬ, ਡੀਅਰ ਮਮਾ, ਬਾਪੂ।
ਵਾਰ ਉਹਨਾਂ ਨੇ ਲਿਖਿਆ ਹੈ ਨਾ, ਡੀਅਰ ਮਮ। ਸੋ ਉਹ ਜਦੋਂ ਉਹਨਾਂ ਨੂੰ ਇੰਨਾ ਫੇਮ ਮਿਲ ਗਿਆ, ਤੁਸੀਂ ਇਹ ਵੀ ਤਾਂ ਦੇਖੋ, ਇੱਕ ਇੰਨੀ ਛੋਟੀ ਉਮਰ ਦੇ ਬੰਦੇ ਨੂੰ ਤੁਸੀਂ ਵਰਲਡ ਲੈਵਲ ਦੇ ਉੱਤੇ ਆਏ, ਉਹ
ਹੂੰ
ਰਿਸਪੌਂਸਿਬਿਲਟੀ ਜ਼ਿਆਦਾ ਪਾਤੀ ਸੀਗੀ, ਬਟ
ਹੋ ਜਾਂਦੀ ਹੈ।
ਹੂੰ
ਉਹ ਹੈਂਡ, ਪਰ ਠੀਕ ਹੈ, ਚਲੋ ਵਾਹਿਗੁਰੂ ਨੇ ਜੋ ਕੀਤਾ ਉਹਨਾਂ ਦੀ ਮਰਜ਼ੀ।
ਠੀਕ ਹੈ ਜੀ, ਜੋ ਜਿੱਦਾਂ ਕੀਤਾ ਜੀ।
ਹੂੰ ਤੇ ਮੈਮ, ਤੁਸੀਂ ਇਸ ਪ੍ਰੋਜੈਕਟ ਨਾਲ ਜੁੜੇ ਹੋਏ, ਕੋਈ ਇਦਾਂ ਦੇ ਸੈੱਟ ਦੀ ਯਾਦ ਜਿਹੜੀ ਸਾਡੀ ਆਡੀਅੰਸ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਨਹੀਂ, ਬਸ ਬਹੁਤ ਸਾਰੀ ਇੱਦਾਂ ਮੈਮਰੀ ਹੁੰਦੀ ਕਿਉਂਕਿ ਨਵਾਂ ਪ੍ਰੋਡਕਸ਼ਨ ਦਾ ਨਵਾਂ ਸਕ੍ਰਿਪਟ ਹੁੰਦੀ ਹੈ, ਨਵੀਂ ਲੁੱਕ ਹੁੰਦੀ ਹੈ, ਨਵੇਂ ਆਰਟਿਸਟ ਹੁੰਦੇ ਨੇ, ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਬਟ ਹਾਂ, ਜਿੱਦਾਂ ਮੋਸਟਲੀ ਹਮੇਸ਼ਾ ਮੈਂ ਸੋਚਿਆ ਸੀ ਕਿ ਠੰਡ 'ਚ ਸ਼ਾਰਟ ਕੱਪੜੇ ਪਵਾਉਂਦੇ ਆ, ਇੱਥੇ ਸਾਨੂੰ ਬਸ 40 ਡਿਗਰੀ 'ਚ ਅਸੀਂ ਗਰਮ ਕੱਪੜੇ ਪਾਏ ਨੇ।
ਹੂੰ
ਤੇ ਮਤਲਬ ਉਹ ਹਮੇਸ਼ਾ ਪਤਾ ਨਹੀਂ ਇੱਦਾਂ ਹੁੰਦਾ ਹੈ ਜਾਂ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਆ ਕਿ some time, but we are blessed ਕਿ ਸਾਨੂੰ ਇਹ ਮੌਕਾ ਮਿਲਦਾ ਹੈ ਕਰਨ ਦਾ, ਕਿਉਂਕਿ ਥੋੜ੍ਹਾ ਬਹੁਤ ਇੱਦਾਂ ਦਾ ਹੋਣਾ ਚਾਹੀਦਾ ਤਾਂ ਹੀ ਆਪਾਂ ਹੁਣ ਜਿੱਦਾਂ ਇੰਟਰਵਿਊ 'ਚ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਸਕਦੇ ਹਾਂ, ਕਿ ਕੋਈ ਵੀ ਚੀਜ਼ ਸਮੂਥ ਚੱਲੇ ਤਾਂ ਫਿਰ ਉਹਦੀ ਮੈਮਰੀ I think ਰਹਿੰਦੀ ਨਹੀਂ ਹੈ।
ਹੂੰ ਹੂੰ ਜੀ। ਹੂੰ ਜਦੋਂ ਬਿਲਕੁਲ।
ਮੈਮਰੀ ਉਦੋਂ ਹੀ ਬਣਦੀ ਹੈ ਜਦੋਂ ਥੋੜ੍ਹਾ ਜਿਹਾ ਅਪਸ ਐਂਡ ਡਾਊਨ ਹੁੰਦਾ ਹੈ। ਸੋ ਯੈਸ, ਮੇਰਾ ਪੂਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਔਰ ਮੈਂ ਬਹੁਤ ਐਕਸਾਈਟਿਡ ਆ 22 ਮਾਰਚ ਨੂੰ ਲੈ ਕੇ ਕਿ ਕੁਛ ਡਿਫਰੈਂਟ ਲੈ ਕੇ ਆਏ ਆ।
ਹੂੰ
ਫੁੱਲ ਔਨ ਐਕਸ਼ਨ ਹੈ, ਐਂਟਰਟੇਨਮੈਂਟ ਹੈ, ਰੋਮਾਂਸ ਹੈ, ਰਿਸ਼ਤਿਆਂ ਦੀ ਵੈਲਿਊ ਬਾਰੇ ਦੱਸਦੇ ਆ ਤੇ I think full on package ਹੈ ਤੇ ਆਡੀਅੰਸ ਸਾਡੀ ਐਂਟਰਟੇਨਮੈਂਟ ਵੀ ਹੋਊਗੀ।
ਹੂੰ ਬਿਲਕੁਲ। ਤੇ ਭਾਜੀ, ਮੈਂ ਇੰਦਰ ਭਾਜੀ ਨਾਲ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਪਹਿਲੀ ਵਾਰ ਤੁਹਾਨੂੰ ਦੇਖਿਆ ਸੀ ਤਾਂ ਤੁਹਾਡੇ ਲੰਬੇ ਲੰਬੇ ਵਾਲ, ਬੋਬੀ ਦਿਓਲ ਵਾਲੀ ਲੁੱਕ ਸੀਗੀ, ਤੁਸੀਂ ਬੁਲਟ ਚਲਾ ਰਹੇ ਸੀਗੇ ਜਦੋਂ ਪਹਿਲੀ ਵਾਰ ਦੇਖਿਆ।
ਹਾਂਜੀ, ਅੱਛਾ ਜੀ।
ਤੁਸੀਂ ਫੈਨ ਰਹੇ ਹੋ ਬੋਬੀ ਦਿਓਲ ਤੋਂ ਉਹਨਾਂ ਜ਼ਮਾਨੇ 'ਚ, ਜਿੱਦਾਂ ਉਹਨਾਂ ਨੇ ਰੈਫਰੈਂਸ ਦਿੱਤੀ ਸੀ ਕਿ ਬੋਬੀ ਦਿਓਲ ਵਰਗੀ ਲੁੱਕ ਸੀ?
ਨਹੀਂ ਨਹੀਂ, ਉਹ ਐਕਚੁਅਲੀ ਕੁਦਰਤੀ ਨਾ ਉਹਨਾਂ ਦੀ ਮੇਰੇ ਵਾਲ ਪਹਿਲਾਂ ਹੀ ਇਦਾਂ ਸੀਗੇ, ਮੈਂ ਵਾਲ ਵਧਾ ਰਿਹਾ ਸੀਗਾ ਉਦੋਂ, ਹਨਾ, ਤੇ ਉਹ ਬਰਸਾਤ ਫਿਲਮ ਆਈ ਉਹਨਾਂ ਦੀ, ਉਹ ਕੰਪੇਅਰ ਕਰਨ ਲੱਗ ਗਏ ਕਿਉਂਕਿ ਉਦਾਂ ਦੇ ਵਾਲ, ਉਦਾਂ ਦੇ ਲੁੱਕ ਸੀ ਕਿ ਤਾਂ ਉਹ ਮੈਂ ਤਾਂ ਫਿਲਮ ਨਾਲ ਮੇਰਾ ਇੰਨਾ ਕੋਈ ਬਹੁਤਾ ਆਏ ਨਹੀਂ ਸੀ, ਮੈਂ ਸ਼ੌਕੀਨ ਹੁੰਦਾ ਸੀ ਫਿਲਮਾਂ ਦਾ।
ਹੂੰ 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 ਉੱਦਾਂ। ਹੂੰ ਹੂੰ
ਹਾਂ, ਧਰਮਿੰਦਰ ਉਹਨਾਂ ਦੀ ਫਿਲਮ ਆਪਾਂ ਜ਼ਰੂਰ ਦੇਖੀ ਦੀ ਸੀਗੀ।
ਹੂੰ ਜੀ।
ਤੇ ਬਾਕੀ ਮੈਂ ਉਹ ਐਡਾ ਮੂਵੀ ਬਫ ਨਹੀਂ ਹੈਗਾ ਜਾਂ ਵੀ ਕੋਈ ਕਿਸੇ ਤੋਂ ਇੰਸਪਾਇਰ ਹੈ ਜਾਂ ਕੁਛ ਐਦਾਂ। ਹਾਂ, ਵੀ ਦੇਖਣਾ ਠੀਕ ਹੈ, ਐਂਟਰਟੇਨਮੈਂਟ ਦੇ ਲਈ ਕਦੇ ਦੇਖ ਲਈ, ਬਹੁਤ ਘੱਟ ਫਿਲਮਾਂ ਮੈਂ ਦੇਖੀਆਂ ਹੋਈਆਂ।
ਹੂੰ ਭਾਜੀ, ਪੰਜਾਬ ਦੇ ਆਰਟਿਸਟ ਬਹੁਤ ਘੱਟ ਹੁੰਦੇ ਨੇ ਜਿਹੜੇ ਪੋਲੀਟੀਕਲੀ ਲੋਕਾਂ ਨਾਲ ਪੋਸਟਾਂ ਸਾਂਝੀਆਂ ਕਰਦੇ ਹੋਣਗੇ ਆਪਣੇ ਸੋਸ਼ਲ ਮੀਡੀਆ 'ਤੇ, ਤੇ ਤੁਹਾਡੇ ਉੱਤੇ ਵੀ ਦੇਖਣ ਨੂੰ ਮਿਲੀਆਂ।
ਸੋ
ਅੱਜ ਸਰਕਾਰ ਨੂੰ 2 ਸਾਲ ਹੋ ਚੁੱਕੇ ਨੇ, ਕਿੱਦਾਂ ਦਾ ਲੱਗਦਾ?
ਵਧੀਆ ਜੀ, ਮੈਂ ਤਾਂ ਦੇਖੋ ਇਹ ਕਹਿਣਾ ਵੀ ਕੋਈ ਵੀ ਜਿਹੜੀ ਪੋਜ਼ਿਟਿਵ ਚੀਜ਼ ਆਉਂਦੀ ਹੈ ਉਹਨੂੰ ਐਕਸੈਪਟ ਕਰਨਾ ਚਾਹੀਦਾ। ਚੰਗਿਆਈਆਂ ਤੁਸੀਂ ਦੇਖੋ, 5 ਸਾਲ ਹੈਗੇ ਨੇ, 3 ਸਾਲ ਹੋਰ ਨੇ, ਆਪਾਂ ਹੀ ਚੁਣਿਆ ਉਹਨਾਂ ਨੂੰ, ਹੈ ਨਾ।
ਹਾਂਜੀ। ਹੂੰ
ਜੇ ਉਹ ਆਪਣੀਆਂ ਗੱਲਾਂ ਦੇ ਉੱਤੇ ਖਰੇ ਉਤਰ ਗਏ, ਆਪਾਂ ਫੇਰ ਉਹਨਾਂ ਨੂੰ ਚੁਣ ਲਾਂਗੇ।
ਹੂੰ ਤੁਸੀਂ ਰੁਚੀ ਲੈਂਦੇ ਹੋ ਰਾਜਨੀਤੀ ਦੇ ਵਿੱਚ?
ਸੋ ਮੈਂ ਰਾਜਨੀਤੀ 'ਚ ਨਹੀਂ ਜੀ ਰੁਚੀ ਲੈਂਦਾ, ਪਰ
ਜਿੱਦਾਂ ਕਰਮਜੀਤ ਅਨਮੋਲ ਭਾਜੀ ਵੀ ਰਾਜਨੀਤੀ ਦੇ ਵਿੱਚ ਆ ਰਹੇ ਨੇ।
ਹਾਂਜੀ ਹਾਂ, ਜੇ ਮੈਂ ਰੁਚੀ ਲੈਂਦਾ ਹੁੰਦਾ ਜੀ ਤਾਂ ਮੈਂ ਹੁਣ ਪੱਕਾ ਮੰਤਰੀ ਹੁੰਦਾ।
ਹੂੰ
ਮੈਂ ਆਪਣਾ ਕੀ ਕਹਿੰਦੇ ਨੇ, ਕਿਉਂਕਿ ਮੈਨੂੰ ਨਾ ਜਦੋਂ ਆਹ ਚੀਜ਼ਾਂ ਕਿਸਾਨੀ ਅੰਦੋਲਨ ਹੋਇਆ ਸੀ, ਕੁਛ ਵੀ ਸੀ, ਉਹ ਤੋਂ ਬਾਅਦ ਜਦੋਂ ਇਲੈਕਸ਼ਨਸ ਹੋਈਆਂ ਤਾਂ ਮੈਨੂੰ ਅਪਰੋਚ ਹੋਈ ਸੀਗੀ, ਤੇ ਪਰ ਮੈਂ ਜੇ ਕਦੇ ਮੈਂਟਲੀ ਸੋਚਿਆ ਹੀ ਨਹੀਂ ਸੀਗਾ।
ਓਕੇ।
ਜੇ ਕਿਤੇ ਮੈਂ ਉਹ ਸੋਚਦਾ ਪੋਲੀਟੀਕਲ ਇੱਦਾਂ ਹੁੰਦਾ ਤਾਂ ਸ਼ਾਇਦ ਉਦੋਂ ਇਲੈਕਸ਼ਨ ਜਿੱਤ ਤਾਂ ਸਾਰੇ ਗਏ ਜੀ ਆਪ ਵਾਲੇ, ਤਾਂ ਆਪਾਂ ਵੀ ਜਿੱਤ ਜਾਣਾ ਸੀ।
ਹੂੰ
ਮੈਂ ਮਤਲਬ ਵੀ ਸਾਰੇ ਜਿੱਤੇ ਨੇ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਮੈਂ
ਕਦੇ ਇੱਦਾਂ ਹੋ ਸਕਦਾ ਕਿ ਗੈਵੀ ਭਾਜੀ ਸਾਨੂੰ ਕਿਸੇ ਕੈਂਡੀਡੇਟ ਲਈ ਪੰਜਾਬ 'ਚ ਜਾਂ ਕਿਤੇ ਹੋਰ ਸਟੇਟ ਦੇ ਵਿੱਚ ਉਹਦੇ ਪ੍ਰਚਾਰ ਕਰਦੇ ਨਜ਼ਰ ਆਉਂਦੇ, ਤੇ ਕੱਲ੍ਹ ਨੂੰ ਫਿਊਚਰ ਦੇ ਵਿੱਚ ਪੋਲੀਟੀਕਲ ਪਾਰਟੀ ਵਿੱਚ ਜੋ?
ਇਹ ਤਾਂ ਦੇਖੋ ਵਾਹਿਗੁਰੂ ਜੀ ਦੀ ਮਰਜ਼ੀ ਹੈ ਜੀ। ਮੈਂ ਤਾਂ actor ਨਹੀਂ ਸੀ ਬਣਨ ਨੂੰ ਕਦੇ ਸੋਚਿਆ ਇਹ ਮੈਂ actor ਬਣੂੰਗਾ, ਇਹ ਬਣ ਗਏ।
ਹੂੰ ਹੂੰ
ਤੇ ਬਾਕੀ ਮੈਨੂੰ ਇੰਨਾ ਜ਼ਰੂਰ ਹੁੰਦਾ ਜੀ ਵੀ ਕੋਈ ਵੀ ਚੀਜ਼ ਜੇ ਤੁਹਾਡੇ ਕੋਲ ਪਾਵਰ ਹੈਗੀ ਨਾ, ਤੁਸੀਂ ਤਾਂ ਹੀ ਕਰ ਸਕਦੇ ਹੋ।
ਹੂੰ
ਅੱਜ ਮੈਂ ਕਹਿਣਾ ਜੀ ਵੀ ਮੈਂ ਸਮਾਜ ਸੁਧਾਰਨਾ, ਕੋਈ ਚੰਗੀ ਗੱਲ, ਉਹ ਕੁਛ ਕਰਨਾ ਹੈ ਸਿਸਟਮ, ਮੈਂ ਉਹਦਾ ਹਿੱਸਾ ਹੀ ਨਹੀਂ ਹੈਗਾ, ਮੈਂ ਕਿੱਦਾਂ ਉਹਨੂੰ, ਕਿਉਂਕਿ ਲਾਅ ਐਂਡ ਆਰਡਰ ਹੈਗਾ, ਜੇ ਤੁਸੀਂ ਕਿਸੇ ਪੋਜੀਸ਼ਨ 'ਤੇ ਹੋ ਤਾਂ ਹੀ ਤੁਸੀਂ ਕਲੀਅਰ ਕਰ ਸਕਦੇ ਹੋ।
ਹੂੰ ਹੂੰ
ਆਪਣੇ ਵੱਲੋਂ ਜਿੰਨਾ ਕੁ ਹੁੰਦਾ ਚਲੋ ਮਾੜਾ ਮੋਟਾ ਯੋਗਦਾਨ ਦੇ ਦਈਦਾ, ਪਰ ਜੇ ਤੁਸੀਂ ਵਾਕਈ ਇੱਕ ਵੱਡੀ ਚੇਂਜ ਚਾਹੁੰਦੇ ਤਾਂ ਤੁਹਾਡੇ ਕੋਲ ਪਾਵਰ ਹੋਣੀ ਚਾਹੀਦੀ ਹੈ।
ਹੂੰ
ਮੈਂ ਚਾਹੁੰਦਾ ਸਾਡਾ ਪੰਜਾਬ ਜਿਹੜਾ ਹੈਗਾ, ਮੈਂ ਐਗਜ਼ਾਮਪਲ ਦੇਣਾ ਹੁੰਦਾ ਜੀ, ਦੁਬਈ ਆ, ਮਾਰੂਥਲ ਹੈ, ਉੱਥੇ ਅੱਜ ਕੀ ਕੁਛ ਬਣ ਗਿਆ ਹੈ ਨਾ, ਕਿੰਨੇ ਕੁ ਸਾਲਾਂ ਦੇ ਵਿੱਚ ਤੁਹਾਡੇ ਸਾਹਮਣੇ ਹੀ ਹੈ।
ਹੂੰ ਬਿਲਕੁਲ। ਹੂੰ
ਸਾਡਾ ਤਾਂ ਇੰਨਾ ਅਮੀਰ ਦੇਸ਼ ਹੈ, ਉਹ ਸਿਸਟਮ ਲੱਭ, ਉਹ ਕਹਿੰਦੇ ਜੀ ਨਹੀਂ ਹੋ ਸਕਦਾ।
ਹੂੰ
ਕਿਉਂ ਨਹੀਂ ਹੋ ਸਕਦਾ? ਜੇ ਤੁਸੀਂ ਪਹਿਲੇ ਨਾ ਬਾਅਦ 'ਚ ਕੋਈ ਚੀਜ਼ਾਂ ਹੋ ਹੀ ਨਹੀਂ ਸਕਦੀਆਂ।
ਹੂੰ
ਸੋ ਕਦੇ ਇੱਦਾਂ ਦਾ ਮੌਕਾ ਮਿਲਿਆ ਤਾਂ ਜੀ ਮੈਂ ਡੈਫੀਨੇਟ ਉਸ ਚੀਜ਼ ਨੂੰ ਸੋਚ ਕੇ ਕਿ ਮੈਂ ਕੋਈ ਚੀਜ਼ ਚੰਗੀ ਕਰਨਾ ਚਾਹੁੰਦਾ ਤਾਂ ਬਾਕੀ you never know, ਮੈਂ ਐਡੇ ਵੱਡੇ ਪਲਾਨ ਕਰਦਾ ਨਹੀਂ ਜੀ।
ਹੂੰ
ਅੱਜ ਚੀਜ਼ ਆਉਂਦੇ 2 ਕੁ ਮਹੀਨਿਆਂ ਤੱਕ ਹੀ ਜਿਉਂਦਾ ਹੁਣ, ਅਗਲੇ 2 ਮਹੀਨਿਆਂ ਤੱਕ ਵੀ ਮੇਰੀ ਕੀ ਜ਼ਿੰਦਗੀ ਹੋਊਗੀ, ਕਿੰਨਾ ਕੁ ਪੈਸਾ ਪੂਸਾ ਚਾਹੀਦਾ, ਉਹ ਦੇਖੀ ਜਾਓ ਜੀ।
ਜੀ। ਜੀ।
ਰੱਬ ਨੇ ਜੇ ਇਹ ਲਿਖਿਆ ਹੋਇਆ ਮੇਰੇ ਭਾਗਾਂ 'ਚ, ਇੱਧਰ ਨੂੰ ਆ ਜਾਣਾ।
ਹੂੰ। ਮੈਂ ਤਾਂ ਹੁਣੇ ਤੁਸੀਂ ਫੋਨ ਚਲਾ ਰਹੇ ਸੀ, ਸੁਣੇ ਸਾਗਰ ਦੀ ਵੋਟੀ।
ਕਿੰਨਾ ਕੁ ਵਧੀਆ ਲੱਗਿਆ ਤੁਹਾਨੂੰ ਉਹ ਗਾਣਾ ਸਾਗਰ ਦੀ ਵਹੁਟੀ?
ਮਤਲਬ ਠੀਕ ਹੈ, ਚਲੋ ਕੰਟੈਂਟ ਦੇ ਹਿਸਾਬ ਨਾਲ, ਟ੍ਰੈਂਡ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਔਰ ਆਰਟਿਸਟ ਦੀ ਬੜੀ ਵੱਡੀ ਰਿਸਪੌਂਸਿਬਿਲਟੀ ਹੁੰਦੀ ਹੈ ਇਹਦੇ 'ਚ।
ਹੂੰ ਹੂੰ
ਸੋ ਅਸੀਂ ਵੀ ਬਣਾਇਆ, ਯੈਸ, ਅਸੀਂ ਵੀ ਕੋਲੈਬ ਕੀਤਾ ਸੀ ਸਾਗਰ ਦੀ ਵਹੁਟੀ ਤੇ।
ਜੀ।
ਤੇ I think ਚਲੋ ਇਹ ਤੇ ਇੱਕ ਐਂਟਰਟੇਨਮੈਂਟ ਦਾ ਜ਼ਰੀਆ ਹੋ ਗਿਆ, ਬਟ ਜਿਨ੍ਹਾਂ ਦਾ ਐਕਚੁਅਲੀ ਉਹ ਰੀਅਲ ਗਾਣਾ ਹੈ, they are so blessed ਔਰ ਉਹ ਇੰਨਾ ਸ਼ੁਕਰਾਨਾ ਕਰ ਰਹੇ ਨੇ ਆਪਣੀ ਪੰਜਾਬੀ ਇੰਡਸਟਰੀ ਦੇ ਆਰਟਿਸਟਾਂ ਦਾ, ਆਡੀਅੰਸ ਦਾ, ਜਿਨ੍ਹਾਂ ਨੇ ਉਹ ਗਾਣੇ ਨੂੰ ਟ੍ਰੈਂਡਿੰਗ 'ਚ ਲਿਆਂਦਾ।
ਹੂੰ ਹੂੰ ਕਾਫੀ ਸਾਲ ਲੱਗ ਗਏ ਉਹਨਾਂ ਨੂੰ।
ਮੇਬੀ ਉਹਨਾਂ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਇਸ ਟਾਈਮ ਤੇ ਮੈਨੂੰ ਲੱਗਦਾ ਹੈ ਚਲੋ ਫਨੀ ਵੇ 'ਚ, ਐਂਟਰਟੇਨਮੈਂਟ ਵੇ 'ਚ ਕਿਸੇ ਦਾ ਬਹੁਤ ਵੱਡਾ ਭਲਾ ਹੋ ਗਿਆ।
ਹੂੰ ਪਹਿਲਾਂ।
ਸੋ I think ਕਿਤੇ ਨਾ ਕਿਤੇ ਵਧੀਆ ਹੀ ਹੈ।
ਤੇ ਲਾਸਟ ਵਿੱਚ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਆਪਣੀ ਫਿਲਮ ਬਾਰੇ?
ਬਹੁਤ ਚੰਗੀ ਫਿਲਮ ਬਣੀ ਹੈ ਜੀ। ਹਰ ਇੱਕ ਵਰਗ ਦੇ ਲਈ ਇਹਦੇ ਵਿੱਚ ਕੁਛ ਨਾ ਕੁਛ ਦੇਖਣ ਨੂੰ ਹੈਗਾ। ਪਰਿਵਾਰਕ ਫਿਲਮ ਹੈ, ਐਕਸ਼ਨ ਭਰਪੂਰ ਫਿਲਮ ਹੈ, ਡਰਾਮਾ ਹੈ, ਕਾਮੇਡੀ ਵੀ ਹੈਗੀ ਹੈ ਜੋ ਅਜੇ ਤੱਕ ਲੈ ਕੇ ਨਹੀਂ ਆਏ ਪਰ ਹੈਗੀ ਹੈ।
ਹੂੰ
ਸੋ ਫੈਮਿਲੀ ਵੈਲਿਊਜ਼ ਨੂੰ ਦੱਸਦੀ ਹੋਈ ਇਹ ਫਿਲਮ ਹੈ, ਰਿਸ਼ਤਿਆਂ ਦੀ ਅਹਿਮੀਅਤ ਨੂੰ ਦੱਸਦੀ ਹੋਈ ਇਹ ਫਿਲਮ ਹੈ ਤੇ ਤੁਹਾਡਾ ਪੂਰਾ ਮਨੋਰੰਜਨ ਕਰੂਗੀ ਫਿਲਮ। 22 ਮਾਰਚ ਨੂੰ ਤੁਸੀਂ ਸਿਨੇਮੇ ਘਰਾਂ ਦੇ ਵਿੱਚ ਜ਼ਰੂਰ ਦੇਖ ਕੇ ਆਇਓ ਜੀ।
ਬਿਲਕੁਲ। ਸੋ ਅਗਰ ਤੁਸੀਂ ਕੁਝ ਹਟ ਕੇ ਦੇਖਣਾ ਚਾਹੁੰਦੇ ਹੋ, ਜੋ ਪੰਜਾਬ ਦੇ ਵਿੱਚ ਅੱਜ ਕੱਲ੍ਹ ਫਿਲਮਾਂ ਚੱਲ ਰਹੀਆਂ ਉਹਨਾਂ ਤੋਂ ਕੁਝ ਅਲੱਗ ਦੇਖਣਾ ਚਾਹੁੰਦੇ ਹੋ, ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਜ਼ਰੂਰ ਜਾਓ 22 ਮਾਰਚ ਨੂੰ ਸੰਗਰਾਂਦ ਦੇਖਣ।